ਇਹ ਰਾਵਣ ਖੇਡ ਗਿਆ।
ਫਿਰ ਕਹਿਣ ਦਾ ਭਾਵ ਇਹ ਵੀ 25 ਬਾਲਾਂ ਪੈਂਦੀਆਂ ਨਹੀਂ।
ਆਓ ਪੈਂਦੀਆਂ ਨਹੀਂ, ਪੈਂਦੀਆਂ ਨਹੀਂ, ਉਹ ਵੇਖ ਲੈ ਆਹ ਹਿਸਾਬ ਨਾਲ ਕਹਿੰਦਾ ਉਹ।
ਚੰਡੀਗੜ੍ਹੀਆ ਤਿਆਰ ਹੈ।
ਦੂਜਾ ਦੂਜਾ ਦੂਜਾ
ਓਏ ਦੂਜਾ ਵੱਜ ਗਿਆ।
ਵਾਕਈ ਚਰਤੇ ਵੱਡਿਆ ਚਰਤੇ। ਏ ਠਾ
ਏ ਠਾ ਏ ਠਾ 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 ਠਾ
ਠਾ ਹੋਈ ਜਾਣੀ ਹੈ।
ਆਓ ਸਾਹਮਣੇ ਮੈਨੂੰ ਲੱਗਦਾ ਹੈ ਵੀ ਜੋਗੇ ਦੀ ਗੱਲ ਕਰੇ ਸਹੀ ਨਾ ਹੋ ਜੇ। ਚੰਡੀਗੜ੍ਹੀਆ।
ਵੱਜ ਗਏ 3 ਵੱਜ ਗਏ, 2 ਰਹਿ ਗਈਆਂ। ਏ ਹੱਲਾ
ਹੱਲਾ ਗੁੱਲਾ ਗੁੱਲਾ ਹੋ ਗਿਆ। ਆ ਕਿੱਥੋਂ ਸੱਦ ਲਿਆ ਗੁਰਚਰਨ?
ਇਹ ਸੱਦਿਆ ਨਹੀਂ, ਬਾਹਲਾ ਔਖਾ ਲੈ ਕੇ ਆਂਦਾ ਤੇ ਚੱਲਦੇ ਮੈਚ ਵੀ ਬਹਿ ਜਾਂਦਾ ਹੈ, ਬਾਹਲਾ ਔਖਾ ਫੜ ਕੇ ਲਿਆਂਦਾ। ਪਿੰਡ ਵਾਲਾ ਪਿੰਡ ਹੈ ਤੇ ਚਰਤੇ ਵੱਡਿਆ ਫਰੀਦਕੋਟੀਆ। ਬੱਲੇ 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 ਬੱਲੇ, ਪੰਜਵਾਂ
ਪੰਜਵਾਂ ਪੰਜਵਾਂ, ਉਹ ਪੰਜਵਾਂ ਚਾਰ ਹੀ ਵੱਜਿਆ ਜੇ।
ਵੱਜ ਗਿਆ। ਆਓ ਪੰਜ ਵੱਜ ਗਏ। ਚੌਂਕੇ ਵਾਲਿਆ ਮੁੜਿਆ ਮੁੜਿਆ, ਤੂੰ ਇਹ ਸੁੱਖ ਮੰਨ ਵੀ ਬਾਲਾ 6 ਨਹੀਂ ਸੀ ਨਹੀਂ ਪ੍ਰਭਾਵ ਨਹੀਂ ਹੈਗਾ। ਆਓ ਸਾਹਮਣੇ ਰਾਵਣ, ਰਾਵਣ ਉਹ ਬੱਲੇ ਬਾਈ ਜੀ, ਰਾਵਣ ਦੇ 6 ਛੱਕੇ ਹੋ ਗਏ, 6 ਖੇਲੀਆਂ ਹਲੇ ਤੱਕ ਲਗਾਤਾਰ।
200
300 300 ਰਾਵਣ ਲਈ ਹੋ ਗਿਆ। 6 ਖੇਡੀਆਂ ਤੇ 6 ਗਰਾਊਂਡੋਂ ਬਾਹਰ ਨੇ। 6 ਖੇਡੀਆਂ ਰਾਵਣ ਨੇ। ਸੱਤਵਾਂ ਸੱਤਵਾਂ, ਬੱਲੇ ਬੱਲੇ ਬੱਲੇ, ਚਪੇੜਾ ਮਾਰਦਾ ਓਏ ਆ ਛੱਕਾ ਤੇ ਚਪੇੜ ਮਾਰੀ ਐ।
ਲਓ ਸਾਹਮਣੇ ਉਧਰਲੇ ਪਾਸੇ ਸੱਤਵਾਂ ਛੱਕਾ ਵੱਜ ਗਿਆ। ਬਾਲ ਪਾਉਣੀ ਕਹਿੰਦੇ ਧੂਰੀ ਵਾਲਾ ਕਹਿੰਦੇ ਤਿਆਰ ਬਰ ਤਿਆਰ ਹੈ।
ਰਵੀ ਹਰਮਨਾ ਵਿਗੜ ਕੱਢਦੇ ਮੈਚ ਮੁੜੇ ਆਉਣਾ। ਰਾਵਣ ਖੜ ਗਿਆ, ਉਹ ਤਿੰਨਾਂ ਚ ਲਾ ਦੂ ਗੱਲਾਂ ਬਾਤਾਂ ਟਿਕਾਣੇ। ਹਾਏ ਓਏ ਮੇਰੇ ਰੱਬਾ, ਬਾਈ ਜਿੰਨੀਆਂ ਖੇਡੀਆਂ ਇਸ਼ਾਰੇ ਹੀ ਛੱਕਿਆ ਯਾਰ, ਕੋਈ ਤਾੜੀ ਤੁੜੀ ਰਾਵਣ ਲਈ।
ਜ਼ੋਰਦਾਰ ਵੱਜਣੀ ਚਾਹੀਦੀ ਹੈ ਯਾਰ, ਜੇ ਮੁੰਡੇ ਦੀ ਗੇਮ ਵਧੀਆ ਲੱਗੀ ਹੈ ਨਾ।
ਹਾਂ, ਗੇਮ ਲੱਗੀ ਵਧੀਆ। ਉਧਰ 500 ਕਰਦੇ ਪੁਲਸੀਆ ਕਹਿੰਦਾ ਉਹਨੂੰ ਲੱਗੀ ਗੇਮ ਵਧੀਆ, ਉਹਨੇ ਰੇਟ।